Chandigarh ਪੁਲਿਸ ਨੇ ਜੋ ਕਿਲਰ Thar ਟਰੇਸ ਕੀਤੀ ਹੈ। Thar ਦਾ ਪਹਿਲਾਂ ਵੀ ਜੋ ਕਿ ਚਲਾਨ ਹੋਇਆ, ਦੱਸ ਦਈਏ ਕਿ ਤਕਰੀਬਨ 14 ਚਲਾਨ ਇਸ Thar ਦੇ ਹੋ ਚੁੱਕੇ ਹੈ। ਪੂਰੇ ਮਾਮਲੇ ਦੇ ਵਿੱਚ Chandigarh ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। Chandigarh ਦੇ ਵਿੱਚ ਰਜਿਸਟਰਡ ਹੈ ਲਾਲ ਰੰਗ ਦੀ Thar, ਤਾਂ ਉੱਥੇ ਹੀ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਇਸ Thar ਨੇ ਦੋ ਸਕੀਆਂ ਭੈਣਾਂ ਨੂੰ ਦਰੜਿਆ ਸੀ, ਜਿਸ ਦੇ ਵਿੱਚ ਇੱਕ ਦੀ ਮੌਕੇ ਤੇ ਹੀ ਜਾਨ ਚਲੀ ਗਈ ਸੀ। ਹਾਲਾਂਕਿ ਇੱਕ ਹਾਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੀ ਹੈ। ਤਾਂ Thar ਤੇ ਪਹਿਲਾਂ ਵੀ ਤਕਰੀਬਨ 14 ਚਲਾਨ ਹੋ ਚੁੱਕੇ ਨੇ। ਪੁਲਿਸ ਨੇ ਇਸ Thar ਨੂੰ ਟਰੇਸ ਕਰ ਲਿਆ, ਡਰਾਈਵਰ ਹਾਲੇ ਵੀ ਫਰਾਰ ਹੈ। ਤਾਂ Chandigarh ਦੇ ਵਿੱਚ ਇਹ ਰਜਿਸਟਰਡ ਹੈ ਲਾਲ ਰੰਗ ਦੀ Thar. ਪਰਿਵਾਰ ਲਗਾਤਾਰ ਕਾਰਵਾਈ ਦੀ ਮੰਗ ਕਰ ਰਿਹਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੀ ਧੀ ਇਸ Thar ਨੇ ਦਰੜ ਦਿੱਤੀ, ਉਸ ਦੀ ਜਾਨ ਚਲੀ ਗਈ। ਹਾਲਾਂਕਿ ਇੱਕ ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਬੀਤੇ ਦਿਨ Chandigarh ਦੇ Sector46 ਦੇ ਵਿੱਚ ਇਹ ਹਾਦਸਾ ਵਾਪਰਿਆ ਸੀ। ਇੱਕ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਦੂਜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। Chandigarh ਪੁਲਿਸ ਨੇ ਦਾ ਕਿਲਰ Thar ਟਰੇਸ ਕਰ ਲਈ ਹੈ। ਪੂਰੇ ਮਾਮਲੇ ਦੇ ਵਿੱਚ Chandigarh ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ Thar ਦੇ ਪਹਿਲਾਂ ਵੀ ਤਕਰੀਬਨ 14 ਚਲਾਨ ਹੋਏ ਨੇ, ਪਰ ਉੱਥੇ ਹੀ ਹਾਲੇ ਵੀ ਇਹ ਜੋ Thar ਦਾ ਚਾਲਕ ਹੈ ਉਹ ਪੁਲਿਸ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਲਗਾਤਾਰ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਪਰ ਫਿਲਹਾਲ ਦੀ ਘੜੀ ਵੱਡਾ ਤੇ ਤਾਜ਼ਾ ਅਪਡੇਟ ਇਹੀ ਹੈ ਕਿ ਇਹ ਜੋ ਗੱਡੀ ਹੈ, ਇਹ ਲਾਲ ਰੰਗ ਦੀ Thar, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਟਰੇਸ ਕੀਤਾ ਜਾ ਚੁੱਕਿਆ ਹੈ। ਤਾਂ Chandigarh ਪੁਲਿਸ ਨੇ ਦਾ ਕਿਲਰ Thar ਟਰੇਸ ਕਰ ਲਈ ਹੈ। Thar ਤੇ ਪਹਿਲਾਂ ਵੀ ਤਕਰੀਬਨ 14 ਚਲਾਨ ਹੋਏ ਹੈ। ਬੀਤੇ ਦਿਨ ਜੋ ਕਿ ਸੜਕ ਕੰਢੇ ਖੜੀਆਂ ਦੋ ਸਕੀਆਂ ਭੈਣਾਂ ਨੂੰ ਇਸ Thar ਦੇ ਵੱਲੋਂ ਦਰੜਿਆ ਗਿਆ ਸੀ। ਇੱਕ ਦੀ ਮੌਕੇ ਤੇ ਹੀ ਜਾਨ ਚਲੀ ਗਈ, ਹਾਲਾਂਕਿ ਇੱਕ ਜੋ ਕਿ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੀ ਹੈ। ਬੀਤੇ ਦਿਨ Chandigarh ਦੇ Sector46 ਦੇ ਵਿੱਚ ਇਹ ਹਾਦਸਾ ਵਾਪਰਿਆ ਸੀ। ਹਾਲਾਂਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਜੋ ਚਾਲਕ ਮੌਕੇ ਤੋਂ ਰਫੂ ਚੱਕਰ ਹੋਇਆ ਸੀ, ਰਫੂ ਚੱਕਰ ਹੋਣ ਦੇ ਵਿੱਚ ਕਾਮਯਾਬ ਵੀ ਹੋਇਆ ਸੀ। ਪਰ ਫਿਲਹਾਲ ਦੀ ਘੜੀ ਵੱਡਾ ਤੇ ਤਾਜ਼ਾ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਇਸ ਲਾਲ ਰੰਗ ਦੀ Thar ਨੂੰ ਟਰੇਸ ਕੀਤਾ ਗਿਆ ਹੈ। ਦਾ ਕਿਲਰ Thar ਜੋ ਕਿ ਟਰੇਸ ਕੀਤੀ ਜਾ ਚੁੱਕੀ ਹੈ। ਤੇ ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਬਾਰੇ ਸਵਾਲ ਪੁੱਛਣ ਤੋਂ ਅਧਿਕਾਰੀ ਭੜਕ ਗਏ ਨੇ। PTC News ਦੇ ਵੱਲੋਂ ਜਦੋਂ ਸਵਾਲ ਕੀਤਾ ਗਿਆ ਤਾਂ ਅਧਿਕਾਰੀ ਭੜਕ ਉੱਠੇ। ਤਾਂ ਕੱਲ ਤੋਂ ਇਹ ਮੁਲਜ਼ਮ ਜੋ ਕਿ ਲਗਾਤਾਰ ਫਰਾਰ ਚੱਲ ਰਿਹਾ, ਪੁਲਿਸ ਹਾਲੇ ਤੱਕ ਇਸ ਨੂੰ ਜੋ ਕਿ ਕਾਬੂ ਨਹੀਂ ਕਰ ਪਾਈ ਹੈ। ਲਗਾਤਾਰ ਇਸ ਨੂੰ ਲੱਭਣ ਦੀਆਂ ਜੋ ਗੱਲਾਂ ਤਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਹਾਲੇ ਤੱਕ ਇਸ ਨੂੰ ਕਾਬੂ ਨਹੀਂ ਕੀਤਾ ਗਿਆ। Thar ਡਰਾਈਵਰ ਨੇ ਦੋ ਭੈਣਾਂ ਨੂੰ ਟੱਕਰ ਮਾਰੀ ਸੀ, ਇੱਕ ਦੀ ਮੌਕੇ ਤੇ ਹੀ ਮੌਤ ਹੋਈ ਸੀ, ਦੂਜਾ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਦੇ ਕਿ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੀ ਹੈ। Chandigarh ਪੁਲਿਸ ਦੀ ਬੌਖਲਾਹਟ ਜੋ ਕਿ ਸਾਹਮਣੇ ਆਈ ਹੈ, ਜਦੋਂ PTC News ਦੇ ਵੱਲੋਂ ਸਵਾਲ ਕੀਤਾ ਗਿਆ ਤਾਂ Chandigarh ਪੁਲਿਸ ਦੀ ਇਹ ਬੌਖਲਾਹਟ ਜੋ ਕਿ ਸਾਹਮਣੇ ਆਈ।
ਤੁਸੀਂ ਤੇ ਵੀਡੀਓ ਬਣਾਈ ਜਾਂਦੇ, ਇਹ ਕੀ ਮਤਲਬ ਹੋਇਆ?
ਫਿਰ ਤੁਸੀਂ ਤਾਂ ਕਹਿ ਰਹੇ ਹੋ, ਤੁਸੀਂ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਹੇ ਹੈ।
ਕਾਹਦੇ ਗਲਤ ਇਲਜ਼ਾਮ ਲਾਏ, ਮੈਨੂੰ ਦੱਸੋ।
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿ ਰਿਹਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ।
ਉਹ ਕਹਿ ਰਿਹਾ।
ਚਲੋ ਉੱਥੋਂ ਲੈ ਕੇ ਉੱਥੇ ਉੱਥੇ ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ।
ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਉੱਥੇ ਜਾਓਗੇ ਤੁਸੀਂ?
ਕਿਹਨੂੰ ਧੱਕੇ ਮਾਰੋਗੇ ਤੁਸੀਂ? ਭਾਜੀ, ਉੱਥੇ ਆਪਣਾ ਡਿਊਟੀ ਦੇ ਅਫਸਰ ਕੋਈ ਲਾਓ।
ਜੇ ਤੁਸੀਂ ਉੱਥੇ ਹੁਣ ਜਾਓਗੇ, ਮੈਂ ਹੁਣ ਫਿਰ ਅਸੀਂ ਲਾ ਰੱਖਿਆ ਪਤਾ, ਅਸੀਂ ਤੁਹਾਡੇ ਤੋਂ ਸਿੱਖ ਕੇ ਨੇ ਗਾਣੇ, ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ।
ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ ਵੀ ਸਰਦਾਰ ਜੀ, ਅਸੀਂ ਵੀ ਸਰਦਾਰ ਆ, ਸਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ।
ਤੁਸੀਂ ਜਾਓ,
ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ ਹੈਗਾ।
ਤੁਸੀਂ ਔਨ ਡਿਊਟੀ ਹੋ, ਅਸੀਂ ਵੀ ਔਨ ਡਿਊਟੀ ਆ।
ਅਸੀਂ ਵੀ ਔਨ ਡਿਊਟੀ ਆ ਫਿਰ।
ਹਾਂਜੀ, ਗੱਲ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ, ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ ਜੇ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਨਹੀਂ, ਸਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ, ਤੁਹਾਨੂੰ
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ।
ਮੈਂ ਵੀਡੀਓ ਬਣਾ ਕੇ ਨਹੀਂ, ਫਿਰ ਤੂੰ ਧਮਕੀ ਬਣਾ ਰਿਹਾ।
ਅਸੀਂ ਬਣਾਈ ਜਾਂਦੇ ਯਾਰ, ਤੁਸੀਂ ਤੇ ਵੀਡੀਓ ਬਣਾਈ ਜਾਂਦੇ, ਇਹ ਕੀ ਮਤਲਬ ਹੋਇਆ?
ਫਿਰ ਤੁਸੀਂ ਤਾਂ ਕਹਿ ਰਹੇ ਹੋ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਕਾਹਦੇ ਗਲਤ ਇਲਜ਼ਾਮ ਲਾਏ, ਮੈਨੂੰ ਦੱਸੋ।
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿ ਰਿਹਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ?
ਉਹ ਕਹਿ ਰਿਹਾ ਚਲੋ ਉੱਥੋਂ ਲੈ ਕੇ ਉੱਥੇ
ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ। ਉੱਥੇ ਜਾਓਗੇ ਤੁਸੀਂ?
ਕਿਹਨੂੰ ਧੱਕੇ ਮਾਰੋਗੇ ਤੁਸੀਂ? ਭਾਜੀ, ਉੱਥੇ ਆਪਣਾ ਡਿਊਟੀ ਦੇ ਅਫਸਰ ਕੋਈ ਲਾਓ।
ਜੇ ਤੁਸੀਂ ਉੱਥੇ ਹੁਣ ਜਾਓਗੇ, ਮੈਂ ਹੁਣ ਫਿਰ ਅਸੀਂ ਲਾ ਰੱਖਿਆ, ਅਸੀਂ ਤੁਹਾਡੇ ਤੋਂ ਸਿੱਖ ਕੇ ਨੇ ਗਾਣੇ, ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ।
ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ ਵੀ ਸਰਦਾਰ ਜੀ, ਅਸੀਂ ਵੀ ਸਰਦਾਰ ਆ, ਸਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ।
ਤੁਸੀਂ ਜਾਓ,
ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ ਹੈਗਾ।
ਤੁਸੀਂ ਔਨ ਡਿਊਟੀ ਹੋ, ਅਸੀਂ ਵੀ ਔਨ ਡਿਊਟੀ ਆ।
ਅਸੀਂ ਵੀ ਔਨ ਡਿਊਟੀ ਆ ਫਿਰ।
ਹਾਂਜੀ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ?
ਤੇ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਉਣਗੇ ਸਹਿਯੋਗੀ ਮਨਜੋਤ ਸਿੰਘ ਕੰਗ ਸਾਡੇ ਨਾਲ, ਜੋ ਲਾਈਵ ਜੁੜ ਚੁੱਕੇ ਨੇ। ਮਨਜੋਤ, ਕੀ ਕੁਝ ਅਹਿਮ ਇੱਥੇ ਅਪਡੇਟ ਨਿਕਲ ਕੇ ਆਇਆ ਹੈ? ਕਿਵੇਂ ਤੁਸੀਂ ਇੱਥੇ ਜੋ ਖਬਰ ਜਾਣਕਾਰੀ ਲੈ ਰਹੇ ਸੀ ਤੇ ਕੀ ਕੁਝ ਪੁਲਿਸ ਦੇ ਵੱਲੋਂ ਤੁਹਾਡੇ ਨਾਲ ਇੱਥੇ ਜੋ ਆਪਣਾ ਬਿਹੇਵੀਅਰ ਕੀਤਾ ਗਿਆ, ਕੀ ਪੁਲਿਸ ਦੇ ਵੱਲੋਂ ਕਿਹਾ ਗਿਆ?
Sector 45 ਦੀ ਜਿਹੜੀ ਹੈ ਚੌਂਕੀ ਹੈ, ਜਿਸ ਜਗ੍ਹਾ ਦੇ ਉੱਤੇ ਇਹ Thar ਜਿਹੜੀ ਹੈ, ਲਾਲ ਰੰਗ ਦੀ Thar, ਜਿਸ ਨੇ ਕੱਲ ਲਗਭਗ 1:30 ਵਜੇ ਇੱਕ ਮਰਡਰ ਕੀਤਾ ਔਰ ਉੱਥੋਂ ਫਰਾਰ ਹੋ ਗਈ, ਜਦਕਿ ਦੂਸਰੀ ਲੜਕੀ ਜਿਹੜੀ ਈਸ਼ਾ ਹੈ 22 ਸਾਲ ਦੀ, ਉਸ ਦੀ ਵੀ ਲਗਭਗ ਦੇਖਿਆ ਜਾਵੇ ਤੇ ਹਾਲਤ ਜਿਹੜੀ ਹੈ ਉਹ ਗੰਭੀਰ ਬਣੀ ਹੋਈ ਹੈ।
ਜੀ
ਤਾਂ ਸਭ ਤੋਂ ਪਹਿਲਾਂ ਇਹ Thar ਦੀਆਂ ਤਸਵੀਰਾਂ ਦਿਖਾਉਂਦੇ ਆ। ਇਹ Thar ਗੱਡੀ ਜਿਹੜੀ ਹੈ ਜਿਸ ਨੂੰ ਪੁਲਿਸ ਨੇ ਕੱਲ ਟਰੇਸ ਕਰ ਲਿਆ ਗਿਆ ਸੀ ਔਰ ਇੱਥੇ ਅਹਿਮ ਗੱਲ ਇਹ ਹੈ ਕਿ ਜਿਹੜੀ ਇਹ Thar ਹੈ CH01 CG 9000 ਔਰ ਇਹ ਗੱਡੀ ਜਿਹੜੀ ਹੈ ਪੁਲਿਸ ਨੇ ਕੱਲ ਜੇਕਰ ਟਰੇਸ ਕਰ ਲਈ ਸੀਗੀ ਤਾਂ ਕੱਲ ਤੋਂ ਬਾਅਦ ਜਿਹੜਾ ਚਾਲਕ ਸੀ ਉਸ ਨੂੰ ਕਾਬੂ ਕਿਉਂ ਨਹੀਂ ਕੀਤਾ ਗਿਆ? ਪਹਿਲਾ ਸਵਾਲ। ਦੂਸਰਾ ਸਵਾਲ ਇਹ ਹੈ ਕਿ Chandigarh ਦੀ ਜਿਹੜੀ ਇਹ Thar ਹੈ ਜਿਸ ਨੇ ਲਗਭਗ 14 ਤੋਂ 15 ਚਲਾਨ ਨੇ, ਇਹ ਅਸੀਂ ਨਹੀਂ ਬਲਕਿ ਇਹ ਜਿਹੜੀ ਤਸਵੀਰ ਹੈ, ਇਹ ਜਿਹੜੀ ਡਿਟੇਲ ਹੈ, ਇਹ ਪਰਿਵਾਰਕ ਮੈਂਬਰਾਂ ਵੱਲੋਂ ਕੱਢੀ ਗਈ ਹੈ ਕਿ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪੁਲਿਸ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਲਗਭਗ ਜਿਹੜੇ 15 ਚਲਾਨ ਨੇ ਤਾਂ ਉਹਨਾਂ 15 ਚਲਾਨਾਂ ਦੇ ਵਿੱਚੋਂ ਉਸ ਦੋਸ਼ੀ ਦਾ ਪਤਾ ਨਹੀਂ ਲੱਗ ਸਕਿਆ।
ਜੀ
ਤੀਸਰੀ ਚੀਜ਼, ਜਿਹੜੀ Thar ਗੱਡੀ ਹੈ ਜਿਸ ਦੀਆਂ ਅਸੀਂ ਤਸਵੀਰਾਂ ਸਵੇਰ ਤੋਂ ਦਿਖਾ ਰਹੇ ਹਾਂ, ਅੱਗੋਂ ਪੂਰੀ ਟੁੱਟ ਚੁੱਕੀ ਹੈ। ਹਿੱਟ ਐਂਡ ਰਨ ਕੇਸ, ਯਾਨੀ ਕਿ ਪਹਿਲਾਂ ਹਿੱਟ ਕੀਤਾ ਗਿਆ, ਉਸ ਤੋਂ ਬਾਅਦ ਉੱਥੋਂ ਭੱਜ ਗਿਆ, ਫਰਾਰ ਹੋਇਆ।
ਜੀ
ਤਾਂ ਨਾਲ ਦੀ ਨਾਲ ਇਹ ਵੀ ਦੇਖਿਆ ਜਾਵੇ ਤਾਂ ਦੇਖੋ ਹੁਣ ਅੰਦਰੋਂ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ। ਹਾਲਾਂਕਿ ਪਹਿਲਾਂ ਜਿਹੜੇ ਇੱਥੇ SHO ਸੀਗੇ, ਸਬ ਇੰਸਪੈਕਟਰ,
ਤੱਕ ਜਾਵਾਂਗੇ, ਤੁਸੀਂ ਰੋਕ ਨਹੀਂ ਸਕਦੇ ਸਾਨੂੰ ਜੀ।
ਕੀ ਗੱਲ ਹੈ ਜੀ?
हमारे इंस्पेक्टर साहब हैं, इंस्पेक्टर परेश, उनसे बात
ਭਾਜੀ, ਤੁਸੀਂ
ਇੰਸਪੈਕਟਰ ਸਾਹਿਬ ਹੈ
कीजिए।
ਆਰਡਰ ਦਿਖਾ ਦਿਓ, ਤੁਸੀਂ ਆਰਡਰ ਦਿਖਾ
ਕਿੱਥੇ ਹੈ ਜੀ ਹੁਣ ਤੁਹਾਡੇ?
पुलिस हेडक्वार्टर सेक्टर 9 में बैठे हैं।
ਦਿਓ,
ਸੈਕਟਰ 9 ਤਾਂ ਹੁਣ ਤਾਂ ਕਾਲੀ ਫਿਲਮ 'ਚ ਗਏ ਪ੍ਰਾਈਵੇਟ ਗੱਡੀ 'ਚ ਅਲਾਊਡ ਇਸ ਤਰ੍ਹਾਂ ਪ੍ਰਾਈਵੇਟ ਗੱਡੀ 'ਚ ਕਾਲੀ ਫਿਲਮ ਲਗਾ ਕੇ ਜਾਣਾ?
इसके बारे में हमारे इंस्पेक्टर साहब बताओगे।
ਜਿਹੜੀ ਗੱਡੀ ਦੇ ਉੱਤੇ ਸਟicker ਲੱਗੇ ਨੇ, ਜਿਵੇਂ ਤੁਹਾਨੂੰ ਹੁਣ ਤੱਕ ਇਹ ਨਹੀਂ ਪਤਾ ਲੱਗਾ ਵੀ ਨਹੀਂ ਇੱਥੇ ਖੜੇ ਹਾਂ ਅਸੀਂ ਬਾਹਰ ਹੀ, ਵੀ ਜਿਹੜੇ ਦੋਸ਼ੀ ਨੇ ਉਹਨਾਂ ਦਾ ਇਹ ਨਹੀਂ ਪਤਾ ਨਹੀਂ ਲੱਗਾ ਹਾਲੇ ਤੱਕ ਕੀ ਮਸਲਾ ਕੀ ਨਿਕਲਿਆ।
अरे बाहर आइए, हमारे इंस्पेक्टर साहब सीनियर सर बैठे हैं, वो बताएंगे क्या मैटर है क्या नहीं।
ਨਾਮ ਕੀ ਹੈ? ਗੁਰਜੀਵਨ। ਕੀ ਨਾਮ ਤੁਹਾਡੇ ਇੱਥੇ SHO ਜਿਹੜੇ ਨੇ?
चौकी इंचार्ज हमारे सब इंस्पेक्टर गुरजीवन जी।
ਹਾਂ, ਗੁਰਜੀਵਨ, ਪੂਰਾ ਨਾਮ ਕੀ ਉਹਨਾਂ ਦਾ? ਤਾਂ ਗੁਰਜੀਵਨ ਚਾਹਲ। ਦੇਖਿਆ ਤਸਵੀਰਾਂ ਜਿਹੜੀਆਂ ਨੇ ਅਸੀਂ ਇਸ ਕਰਕੇ ਵੀ ਲਾਈਵ ਦਿਖਾ ਰਹੇ ਸੀ ਕੁਲਵਿੰਦਰ ਵੀ, ਸਵੇਰ ਤੋਂ ਜਿਹੜੇ ਇੱਥੇ ਜਿਹੜੇ ਸਬ ਇੰਸਪੈਕਟਰ ਨੇ, ਚੌਂਕੀ ਇੰਚਾਰਜ, ਉਹ ਮੌਜੂਦ ਨਹੀਂ ਹੈ, ਪਰ ਜਿਹੜੀ ਤਸਵੀਰ ਹੈ ਉਹ ਗੱਡੀ ਦੇ ਉੱਤੇ ਸਟicker ਲੱਗਿਆ ਹੋਇਆ ਹੈ, ਜਿਸ ਤੋਂ ਇਹ ਸਾਬਿਤ ਹੁੰਦਾ ਹੈ ਪੰਜਾਬ ਯੂਨੀਵਰਸਿਟੀ ਦਾ ਸਟicker ਹੈ।
ਜੀ ਜੀ
ਡਿਟੇਲ ਜਦੋਂ ਅਸੀਂ ਕੱਢ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਡਿਟੇਲ ਜਿਹੜੀ ਹੈ ਉਹ ਕੱਢੀ ਵੀ, ਮੈਂ ਆਪਣੇ ਸਹਿਯੋਗੀ ਜਿਹੜੇ ਨੇ ਜਗਜੀਤ, ਉਹਨਾਂ ਨੂੰ ਕਵਾਂਗਾ ਜ਼ਰੂਰ ਇਹ ਤਸਵੀਰ ਜਿਹੜੀ ਹੈ ਦਿਖਾਵੇ, ਕਿਉਂਕਿ ਜਿਹੜੀ ਤਸਵੀਰ ਦੇ ਜ਼ਰੀਏ ਇਹ ਕਲੀਅਰ ਹੋ ਜਾਣਾ ਹੈ ਕਿ ਜਿਹੜਾ ਗੱਡੀ ਕਾਰ ਚਾਲਕ ਹੈ ਉਸ ਦੇ ਵਿੱਚ ਇਹ ਵੀ ਚੀਜ਼ਾਂ ਸਪਸ਼ਟ ਹੋ ਰਹੀਆਂ ਨੇ ਕਿ ਪੰਜਾਬ ਯੂਨੀਵਰਸਿਟੀ ਦਾ ਉਹ ਵਿਦਿਆਰਥੀ ਹੈ, ਸਟੂਡੈਂਟ ਪਾਰਕਿੰਗ ਸਟicker ਲੱਗਾ ਹੋਇਆ। ਔਰ ਇਸ ਦੇ ਵਿੱਚ ਅਹਿਮ ਗੱਲ ਇਹ ਹੈ ਕਿ University Institute of Legal Studies ਦਾ ਜਿਹੜਾ ਵਿਦਿਆਰਥੀ ਹੈ, ਜਿਸ ਦੇ ਉੱਤੇ ਉਸ ਦਾ ਨੰਬਰ ਲਿਖਿਆ ਹੋਇਆ ਔਰ ਜਿਹੜੀ ਗੱਡੀ ਹੈ ਉਹ ਲਿਖੀ ਹੋਈ ਹੈ, ਗੱਡੀ ਦਾ ਨੰਬਰ ਹੈ CH01CG 9000 ਔਰ ਵੈਲਿਡਿਟੀ ਜਿਹੜੀ ਹੈ ਉਹ 30 ਜੂਨ ਤੱਕ ਜਿਹੜੀ 2026 ਤੱਕ ਵੈਲਿਡ ਹੈ।
ਹੂੰ
ਔਰ ਇੱਥੇ ਇਹ ਦੱਸਦੇ ਆ ਕੁਲਵਿੰਦਰ ਵੀ ਇਸ ਦਾ ਮਤਲਬ ਇਹ ਹੁੰਦਾ ਕਿ ਜਦੋਂ ਕੋਈ ਵਿਦਿਆਰਥੀ ਉੱਥੋਂ ਆਪਣੀ ਡਿਟੇਲ ਦੇ ਕੇ ਉਸ ਤੋਂ ਬਾਅਦ ਉਸ ਨੂੰ ਪਾਰਕਿੰਗ ਸਟicker ਮਿਲਦਾ ਹੈ, ਤਾਂ ਜਦੋਂ ਪਾਰਕਿੰਗ ਸਟicker ਨਿਕਲਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਅਜੇ ਤੱਕ ਇਸ ਡਿਟੇਲ ਬਾਰੇ ਪਤਾ ਨਹੀਂ ਲੱਗਿਆ ਵੀ ਇਸ ਡਿਟੇਲ ਦੀ ਗੱਡੀ ਜਿਹੜੀ ਹੈ ਉਹ ਹਿੱਟ ਐਂਡ ਰਨ ਕੇਸ ਦੇ ਵਿੱਚ ਫਰਾਰ ਹੈ।
ਹੂੰ ਜੀ
ਤਾਂ ਕੱਲ ਜਦੋਂ ਇਹ ਗੱਡੀ ਟਰੇਸ ਹੋਈ, ਉਸ ਤੋਂ ਬਾਅਦ ਇਹ ਵੀ ਪਰਿਵਾਰਕ ਮੈਂਬਰ ਕਹਿ ਲਈਏ ਜਾਂ ਫਿਰ ਨਿੱਜੀ ਜਿਹੜੇ ਲੋਕ ਸੀਗੇ, ਉਹਨਾਂ ਨੇ ਦੱਸਿਆ ਵੀ ਇਹ ਗੱਡੀ ਜਿਹੜੀ ਹੈ ਕਿਸੇ ਗੈਰੇਜ ਦੇ ਵਿੱਚ ਲੱਗੀ ਹੋਈ ਹੈ, ਰਿਪੇਅਰ ਕਰਨ ਦੇ ਲਈ ਗਈ ਹੈ। ਹਾਲਾਂਕਿ ਕੱਲ ਤੋਂ ਪੁਲਿਸ ਇਸ ਗੱਲ ਤੋਂ ਵੀ ਨਾਕਾਮ ਸੀਗੀ ਕਿ ਕੱਲ ਜਦੋਂ ਇੱਕ ਸ਼ਰੇਆਮ ਇੱਕ ਲੜਕੀ ਨੂੰ ਹਿੱਟ ਕਰਕੇ ਉਸ ਤੋਂ ਬਾਅਦ ਦੂਸਰੀ ਗੱਡੀ ਜਿਹੜੀ ਹੈ, ਦੂਸਰੀ ਲੜਕੀ ਜਿਹੜੀ ਹੈ ਉਹ ਜੇਰੇ ਇਲਾਜ ਹੈ, ਉਸ ਦੀ ਵੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਪਰ ਪੁਲਿਸ ਵੱਲੋਂ ਉਲਟਾ ਜਦੋਂ ਅਸੀਂ ਅੰਦਰ ਗੱਲਬਾਤ ਕਰਨ ਦੇ ਲਈ ਪਹੁੰਚੇ, ਇਹ ਡਿਟੇਲ ਦਿਖਾਉਣ ਦੇ ਲਈ ਪਹੁੰਚੇ ਕਿ ਗੱਡੀ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਖੜੀ ਹੈ, ਤਾਂ ਉਲਟਾ ਪੱਤਰਕਾਰਾਂ ਜਿਹੜੇ ਇੱਥੇ ਪਹੁੰਚੇ ਸੀਗੇ ਉਹਨਾਂ ਨੂੰ ਧੱਕੇ ਮਾਰਨ ਦੀ ਕੋਸ਼ਿਸ਼ ਕੀਤੀ।
ਹੂੰ ਜੀ ਜੀ
ਹਾਲਾਂਕਿ ਹੁਣ ਜਿਹੜੇ ਇਹਨਾਂ ਦੇ ਜਗਜੀਵਨ ਸਿੰਘ ਚਾਹਲ ਨੇ, ਸਬ ਇੰਸਪੈਕਟਰ ਨੇ, ਚੌਂਕੀ ਇੰਚਾਰਜ ਨੇ ਪੁਲਿਸ ਚੌਂਕੀ Sector46 ਦੇ, ਤਾਂ ਉੱਥੋਂ ਉਹ ਪ੍ਰਾਈਵੇਟ ਗੱਡੀ ਜਿਸ ਦੇ ਉੱਤੇ ਫਿਲਮਾਂ ਲੱਗੀਆਂ ਹੋਈਆਂ ਸੀਗੀਆਂ ਉਹ ਉੱਥੋਂ ਫਰਾਰ ਹੋ ਗਏ। ਹਾਲਾਂਕਿ ਕਿਸੇ ਗੱਲ ਦਾ ਜਵਾਬ ਤਾਂ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ, ਉਲਟਾ ਇਹ ਗੱਲ ਕਹੀ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਭਾਵਿਤ ਹੋ ਰਹੀ ਹੈ। ਕਿਸ ਕਰਕੇ ਪ੍ਰਭਾਵਿਤ ਹੋ ਰਹੀ ਹੈ ਕਿ ਅਸੀਂ ਇਹ ਦਿਖਾ ਰਹੇ ਹਾਂ ਕਿ ਪੁਲਿਸ ਨੇ ਗੱਡੀ ਫੜ ਲਿੱਤੀ ਹੈ ਔਰ ਜਿਹੜੇ ਦੋਸ਼ੀ ਨੇ ਉਹ ਅਜੇ ਤੱਕ ਫਰਾਰ ਹੈ। ਪਰਿਵਾਰਕ ਮੈਂਬਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਨਾ ਤਾਂ ਸਾਡਾ ਇਲਾਜ ਚੰਗੇ ਤਰੀਕੇ ਨਾਲ ਹੋ ਰਿਹਾ ਔਰ ਨਾ ਹੀ ਪੁਲਿਸ ਜਿਹੜੀ ਹੈ ਉਹ ਕਿਸੇ ਤਰੀਕੇ ਦੀ ਕੋਈ ਕਾਰਵਾਈ ਕਰ ਰਹੀ ਹੈ, ਜਦਕਿ ਪੁਲਿਸ ਨੂੰ ਇਹ ਪਤਾ ਲੱਗ ਗਿਆ ਕਿ ਦੋਸ਼ੀ ਕੌਣ ਸੀਗੇ, ਕਿਸ ਜਗ੍ਹਾ ਦੇ ਉੱਪਰ ਪਹਿਲਾਂ ਰਹਿੰਦੇ ਸੀ ਔਰ ਇਸ ਪਾਸੇ ਪੁਲਿਸ ਦੀ ਨਾਕਾਮੀ ਹੈ ਕਿ ਅਜੇ ਤੱਕ ਦੋਸ਼ੀਆਂ ਨੂੰ ਕਾਬੂ ਨਹੀਂ ਕੀਤਾ ਗਿਆ।
ਹੂੰ
ਪਰ ਜ਼ਾਹਰ ਜਿਹੀ ਗੱਲ ਹੈ ਕਿ ਆਪਣੀ ਨਾਕਾਮੀ ਲੁਕਾਉਣ ਦੇ ਲਈ ਜਾਂ ਕੱਲ ਤੋਂ ਜਿਹੜਾ ਹਿੱਟ ਐਂਡ ਰਨ ਕੇਸ ਚੱਲ ਰਿਹਾ ਉਸ ਦੇ ਵਿੱਚ ਕੁਝ ਬਰਾਮਦਗੀ ਨਹੀਂ ਹੋਈ। ਜਦੋਂ ਅੱਜ ਸਵੇਰ ਅਸੀਂ ਖਬਰਾਂ ਨਸ਼ਰ ਕੀਤੀਆਂ ਕਿ ਗੱਡੀ ਜਿਹੜੀ ਹੈ ਉਹ ਇਸ ਜਗ੍ਹਾ ਤੇ ਲੱਗੀ ਹੋਈ ਹੈ, ਉਸ ਤੋਂ ਬਾਅਦ ਪੁਲਿਸ ਨੇ ਗੱਡੀ ਨੂੰ ਬਰਾਮਦ ਕਰਕੇ ਆਪਣੀ ਚੌਂਕੀ ਦੇ ਵਿੱਚ ਲਿਆਣ ਕੇ ਲਗਾ ਦਿੱਤਾ, ਉਸ ਤੋਂ ਇਹ ਸਿੱਧ ਕਰਨ ਦੇ ਲਈ ਕਿ ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ। ਪਰ ਅਸਲ ਗੱਲ ਕੀ ਹੈ ਇਸ ਦੇ ਵਿੱਚ, ਅਸਲ ਜਿਹੜੀ ਤਸਵੀਰ ਕੀ ਨਿਕਲਦੀ ਹੈ ਕਿ ਫਿਲਹਾਲ ਅਜੇ ਤੱਕ ਜਿਹੜੇ ਦੋਸ਼ੀ ਨੇ ਉਹ ਇੱਥੋਂ ਫਰਾਰ ਨੇ ਔਰ ਕਿਤੇ ਨਾ ਕਿਤੇ ਅੰਦਰ ਜਿਹੜੀ ਹੈ, ਅੰਦਰ Thar ਗੱਡੀ ਲੱਗੀ ਆ, ਉਸ ਦੇ ਉੱਤੇ ਸਾਰੇ ਸਟicker ਜਿਹੜੇ ਨੇ ਪਾਰਕਿੰਗ ਦੇ ਵੀ ਲੱਗੇ ਹੋਏ ਨੇ, ਪੰਜਾਬ ਯੂਨੀਵਰਸਿਟੀ ਦੀ ਜਿਹੜੀ ਪਾਰਕਿੰਗ ਹੈ। ਉਸ ਤੋਂ ਇਲਾਵਾ ਜਿਹੜੀ ਇਹ ਸਥਿਤੀ ਹੈ ਕਿ ਇੱਥੇ ਪਹਿਲਾਂ ਫਿਲਹਾਲ ਕੋਈ ਆਫੀਸਰ ਕਹਿ ਲਈਏ ਜਾਂ ਕੋਈ ਕਾਂਸਟੇਬਲ ਜਾਂ ਕਿਸੇ ਤਰੀਕੇ ਦਾ ਕੋਈ ਪੁਲਿਸ ਕਰਮਚਾਰੀ ਮੌਜੂਦ ਨਹੀਂ ਸੀਗਾ, ਪਰ ਜਦੋਂ ਖਬਰਾਂ ਨਸ਼ਰ ਹੋਈਆਂ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਵੀ ਲਗਭਗ 4 ਤੋਂ 5 ਕਾਂਸਟੇਬਲ ਔਰ ਜਿਹੜੇ ਪੁਲਿਸ ਚੌਂਕੀ 45 ਸੈਕਟਰ ਦੇ ਜਿਹੜੇ SHO ਨੇ, ਉਹ ਸਬ ਇੰਸਪੈਕਟਰ ਗੁਰਜੀਵਨ ਸਿੰਘ ਚਾਹਲ ਜਿਹੜੇ ਨੇ, ਉਹ ਮੌਕੇ ਦੇ ਉੱਪਰ ਪਹੁੰਚੇ। ਪਰ ਜਦੋਂ ਧੱਕੇ ਮੁੱਕੀ ਕੀਤੀ ਗਈ, ਉਸ ਤੋਂ ਬਾਅਦ ਪ੍ਰਾਈਵੇਟ ਗੱਡੀ ਜਿਸ ਦੇ ਉੱਤੇ ਚਾਰੋਂ ਤਰਫ ਫਿਲਮਾਂ ਲੱਗੀਆਂ ਹੋਈਆਂ ਸੀਗੀਆਂ, ਉਸ ਦੇ ਵਿੱਚ ਬੈਠ ਕੇ ਫਰਾਰ ਹੁੰਦੇ ਨੇ। ਹਾਲਾਂਕਿ ਪੁਲਿਸ ਦੀ ਨਾਕਾਮੀ ਦੇਖਣ ਦੀ ਕੋਸ਼ਿਸ਼ ਹੈ ਜਾਂ ਫਿਰ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਲਿਆਉਣ ਦੀ ਕੋਸ਼ਿਸ਼ ਹੈ, ਤਾਂ ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ Chandigarh ਪੁਲਿਸ ਵੱਲ ਖੜੇ ਕਰਦੇ ਨੇ ਕਿ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਕੈਮਰੇ ਲੱਗੇ ਹੋਏ ਨੇ, ਵੱਖ-ਵੱਖ ਜਗ੍ਹਾ ਦੇ ਉੱਪਰ ਹਾਈਟੈਕ ਕੈਮਰੇ ਨੇ, ਨਾਕੇ ਨੇ, ਤਾਂ ਫਿਰ ਉਸ ਤੋਂ ਬਾਅਦ ਪੁਲਿਸ ਤੋਂ ਇਹ ਦੋਸ਼ੀ ਕਿਵੇਂ ਫਰਾਰ ਹੋ ਗਏ, ਹਿੱਟ ਐਂਡ ਰਨ ਕੇਸ ਕਿਵੇਂ ਬਣ ਗਿਆ?
ਜੀ
ਅਜੇ ਤੱਕ ਪਰਿਵਾਰਕ ਮੈਂਬਰਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲ ਕੋਈ ਤਸਵੀਰ ਨਹੀਂ ਹੈਗੀ ਜਿਸ ਤੋਂ ਇਹ ਸਿੱਧ ਹੋ ਸਕੇ ਕਿ ਗੱਡੀ ਕੌਣ ਚਲਾ ਰਿਹਾ ਸੀਗਾ।
ਬਿਲਕੁਲ,
ਔਰ ਪਰਿਵਾਰਕ ਮੈਂਬਰ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਚਸ਼ਮਦੀਦ ਸੀ, ਜਿਨ੍ਹਾਂ ਨੇ ਦੇਖਿਆ, ਦੋ ਲੜਕੇ ਔਰ ਇੱਕ ਲੜਕੀ ਉਸ ਗੱਡੀ ਦੇ ਵਿੱਚ ਸਵਾਰ ਸੀ ਔਰ 100 ਤੋਂ ਵੀ ਜ਼ਿਆਦਾ ਪਰਸੈਂਟ ਉਹ ਸ਼ੋਰ ਨੇ ਕਿ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ। ਤਾਂ ਕਿਤੇ ਨਾ ਕਿਤੇ ਇਹ ਤਸਵੀਰਾਂ, ਇਹ ਖਬਰ ਜਿਹੜੀ ਹੈ, ਇਸ ਕਰਕੇ ਵੀ ਜਾਗਰੂਕ ਲੋਕਾਂ ਦੇ ਲਈ ਅਸੀਂ ਲੈ ਕੇ ਆਏ ਹਾਂ ਕਿ ਜਿਹੜੀ ਪੁਲਿਸ ਦੀ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਤੀਰਾ ਹੈ, ਪੁਲਿਸ ਦੀ ਕਾਰਵਾਈ ਕਿਸ ਤਰੀਕੇ ਦੀ ਹੈ, ਉਹ ਪਤਾ ਲੱਗ ਸਕੇ।
ਜੀ ਜੀ, ਠੀਕ ਹੈ ਜੀ ਜੀ, ਠੀਕ ਹੈ, ਠੀਕ ਹੈ ਮਨਜੋਤ, ਫਿਲਹਾਲ ਲਈ ਬਹੁਤ ਬਹੁਤ ਧੰਨਵਾਦ।
ਜੀ ਕੁਲਵਿੰਦਰ।
ਲਗਾਤਾਰ ਨਜ਼ਰ ਬਣਾ ਕੇ ਰੱਖੋ, ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਸ ਤਰੀਕੇ ਦਾ ਵਤੀਰਾ ਜੋ ਮੀਡੀਆ ਦੇ ਨਾਲ ਕੀਤਾ ਗਿਆ Chandigarh ਪੁਲਿਸ ਦੇ ਵੱਲੋਂ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਕਿਉਂਕਿ PTC news ਦੇ ਵੱਲੋਂ ਜਦੋਂ ਸਵਾਲ Chandigarh ਪੁਲਿਸ ਨੂੰ ਕੀਤਾ ਗਿਆ ਤਾਂ ਪੁਲਿਸ ਦੀ ਬੁਖਲਾਹਟ ਇੱਥੇ ਨਜ਼ਰ ਆਈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜੋ ਬੀਤੇ ਦਿਨ ਦੀ ਇਹ ਖਬਰ ਹੈ, ਇਸ Thar ਨੇ ਦੋ ਸਕੀਆਂ ਭੈਣਾਂ ਨੂੰ ਦਰੜਿਆ, ਜਿਸ ਤੋਂ ਬਾਅਦ ਇੱਕ ਦੀ ਮੌਕੇ ਤੇ ਹੀ ਮੌਤ ਹੋਈ ਹੈ, ਇੱਕ ਹਾਲੇ ਤੱਕ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਪਰ ਉੱਥੇ ਹੀ ਜਦੋਂ PTC news ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕੀਤਾ ਗਿਆ ਕਿ ਹਾਲੇ ਤੱਕ ਇਹ ਮੁਲਜ਼ਮ ਹੈ, ਜੋ Thar ਚਾਲਕ ਹੈ, ਉਹ ਗ੍ਰਿਫਤ ਦੇ ਵਿੱਚ ਕਿਉਂ ਨਹੀਂ ਹੈ, ਤਾਂ ਕਿਤੇ ਨਾ ਕਿਤੇ Chandigarh ਪੁਲਿਸ ਦੀ ਬੁਖਲਾਹਟ ਜੋ ਕਿ ਨਜ਼ਰ ਆਈ ਹੈ। ਹਾਲਾਂਕਿ Thar ਹਾਦਸੇ ਦੀ ਕਵਰੇਜ ਨੂੰ ਰੋਕਣ ਦੀ ਕੋਸ਼ਿਸ਼ ਜੋ ਕਿ ਕੀਤੀ ਗਈ ਹੈ, ਤਾਂ ਮੀਡੀਆ ਦੇ ਕੈਮਰੇ ਦੇ ਵਿੱਚ ਜੋ ਸਵਾਲਾਂ ਤੋਂ ਭੱਜ ਰਹੇ ਪੁਲਿਸ ਅਧਿਕਾਰੀ ਵੀ ਕੈਦ ਹੋਏ ਹੈ।
ਧੱਕੇ ਮਾਰੇ ਜਾਂ ਨਹੀਂ ਮਾਰੇ?
ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ PTC news ਦੇ ਵੱਲੋਂ ਇਹਨਾਂ ਪੁਲਿਸ ਅਫਸਰਾਂ ਨੂੰ ਸਵਾਲ ਕੀਤਾ ਗਿਆ ਕਿ ਇਹ ਮੁਲਜ਼ਮ ਕਿੱਥੇ ਹੈ, ਹਾਲੇ ਤੱਕ ਗ੍ਰਿਫਤ ਤੋਂ ਬਾਹਰ ਕਿਉਂ ਹੈ, ਪਰ ਉੱਥੇ ਹੀ ਕਿਤੇ ਨਾ ਕਿਤੇ ਮੀਡੀਆ ਦੇ ਸਵਾਲਾਂ ਤੋਂ ਭੱਜਦੇ ਇਹ ਪੁਲਿਸ ਮੁਲਾਜ਼ਮ ਨਜ਼ਰ ਆਏ।